ਮਹਾਰਾਸ਼ਟਰ ਅਤੇ ਝਾਰਖੰਡ ਦੇ ਨਾਲ-ਨਾਲ ਪੰਜ ਰਾਜਾਂ ਦੀਆਂ ਪੰਦਰਾਂ ਵਿਧਾਨ ਸਭਾ ਸੀਟਾਂ ਤੇ ਇੱਕ ਲੋਕ ਸਭਾ ਸੀਟ ਦੇ ਲਈ VOTING ਲਗਾਤਾਰ ਜਾਰੀ ਹੈ। ਮਹਾਰਾਸ਼ਟਰ ਦੇ ਵਿੱਚ ਦੋ ਸੌ ਅਠਾਸੀ ਸੀਟਾਂ ਦੇ ਲਈ ਜਿਹੜੀ ਹੈ ਵਿਧਾਨ ਸਭਾ ਸੀਟਾਂ ਦੇ ਲਈ VOTING ਹੋ ਰਹੀ ਹੈ। ਦੂਜੇ ਪਾਸੇ ਝਾਰਖੰਡ ਦੇ ਵਿੱਚ ਅਠੱਤੀ ਸੀਟਾਂ ਦੇ ਲਈ VOTING ਜਿਹੜੀ ਹੈ ਲਗਾਤਾਰ ਜਾਰੀ ਹੈ। ਤਾਂ ਵੋਟਰ ਜਿਹੜੇ ਨੇ ਬੂਥਾਂ ਤੇ ਪਹੁੰਚ ਰਹੇ ਤੇ ਆਪਣੀ ਵੋਟ ਦਾ ਜਿਹੜਾ ਹੈਗਾ ਭੁਗਤਾਨ ਕਰ ਰਹੇ। ਤਾਂ ਕਈ ਥਾਵਾਂ ਤੋਂ ਜਿਹੜੀ ਹੈ ਝੜਪ ਦੀਆਂ ਖਬਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ। ਤਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਵੀ VOTING ਹੋ ਰਹੀ ਹੈ, ਜ਼ਿਮਨੀ ਚੋਣ ਹੋ ਰਹੀ ਹੈ, ਤਾਂ ਉੱਥੇ ਵੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਸ/ਮਰਥਕ ਜਿਹੜੇ ਨੇ ਉਹ ਭਿੜੇ ਨੇ। ਤਾਂ ਦੂਜੇ ਪਾਸੇ ਯੂਪੀ ਦੇ ਵਿੱਚ ਵੀ ਜਿਹੜੀਆਂ ਖਬਰ ਆਈ ਹੈ ਕਿ ਭੀੜ ਦੇ ਵੱਲੋਂ ਪੁਲਿਸ ਤੇ ਜਿਹੜਾ ਹੈਗਾ ਪਥਰਾਅ ਕੀਤਾ ਗਿਆ। ਤਾਂ ਪੰਜ ਰਾਜਾਂ ਦੀਆਂ ਪੰਦਰਾਂ ਵਿਧਾਨ ਸਭਾ, ਇੱਕ ਲੋਕ ਸਭਾ ਸੀਟ ਦੇ ਲਈ ਜਿਹੜੀ ਹੈ ਇਹ ਚੋਣਾਂ ਹੋ ਰਹੀਆਂ। ਤਾਂ ਉਧਰਲੇ ਪਾਸੇ ਯੂਪੀ ਦੀ ਗੱਲ ਕਰ ਲਈਏ, ਯੂਪੀ ਦੀਆਂ ਨੌ ਵਿਧਾਨ ਸਭਾ ਸੀਟਾਂ ਦੀ VOTING ਹੋ ਰਹੀ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀਆਂ ਚਾਰ ਸੀਟਾਂ ਦੇ ਲਈ ਜਿਹੜੀ VOTING ਹੋ ਰਹੀ ਹੈ, ਉੱਤਰਾਖੰਡ ਇੱਕ ਸੀਟ ਦੇ ਲਈ VOTING ਹੋ ਰਹੀ ਹੈ, ਕੇਰਲ ਦੀ ਇੱਕ ਸੀਟ ਦੇ ਲਈ VOTING ਹੋ ਰਹੀ ਹੈ ਤੇ ਮਹਾਰਾਸ਼ਟਰ ਦੀ ਇੱਕ ਜਿਹੜੀ ਨੰਦੇੜ ਲੋਕ ਸਭਾ ਸੀਟ ਹੈ ਉਹਦੇ ਲਈ ਜਿਹੜੀ ਹੈ VOTING ਹੋ ਰਹੀ ਹੈ। ਤਾਂ ਉਧਰ ਝਾਰਖੰਡ ਦੀ ਗੱਲ ਕਰ ਲਈਏ, ਝਾਰਖੰਡ ਦੀਆਂ ਅਠੱਤੀ ਸੀਟਾਂ ਦੀ ਵਿਧਾਨ ਸਭਾ ਸੀਟਾਂ ਦੇ ਲਈ ਜਿਹੜੀ ਹੈ ਚੋਣਾਂ ਹੋ ਰਹੀਆਂ ਨੇ। ਤਾਂ ਉਧਰ ਮਹਾਰਾਸ਼ਟਰ, ਤਾਂ ਮਹਾਰਾਸ਼ਟਰ ਤੇ ਝਾਰਖੰਡ ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਤੇ ਨਾਲ ਹੀ ਜਿਹੜੀ ਹੈ ਪੰਜ ਰਾਜਾਂ ਦੀਆਂ ਪੰਦਰਾਂ ਵਿਧਾਨ ਸਭਾ ਸੀਟਾਂ, ਜਿਹਦੇ ਵਿੱਚ ਚਾਰ ਪੰਜਾਬ ਦੀਆਂ ਸੀਟਾਂ ਨੇ, ਡੇਰਾ ਬਾਬਾ ਨਾਨਕ ਹੈ, ਚੱਬੇਵਾਲ ਹੈ, ਬਰਨਾਲਾ ਹੈ, ਤਾਂ ਇਹਨਾਂ ਸੀਟਾਂ ਦੇ ਉੱਪਰ ਜਿਹੜੀ ਹੈ VOTING ਹੋ ਰਹੀ ਹੈ। ਗਿੱਦੜਬਾਹਾ ਸੀਟ ਵੀ ਇੱਕ ਹੈਗੀ, ਚਾਰ ਸੀਟਾਂ ਦੇ ਲਈ VOTING ਜਿਹੜੀ ਹੋ ਰਹੀ ਹੈ। ਤਾਂ ਯੂਪੀ ਦੀਆਂ ਨੌ ਸੀਟਾਂ ਨੇ, ਉਹਨਾਂ ਦੇ ਉੱਪਰ ਜਿਹੜੀਆਂ ਬਾਈਪੋਲਸ ਹੋ ਰਹੀਆਂ ਨੇ। ਤਾਂ ਕੇਰਲ ਦੀ ਇੱਕ ਸੀਟ ਹੈ, ਉੱਤਰਾਖੰਡ ਦੀ ਵੀ ਇੱਕ ਸੀਟ ਹੈ ਤੇ ਇੱਕ ਇੱਕ ਸੀਟ ਲੋਕ ਸਭਾ ਦੀ ਹੈਗੀ ਹੈ, ਮਹਾਰਾਸ਼ਟਰ ਦੀ ਨਾਂਦੇੜ ਸੀਟ ਹੈ, ਉਹਦੇ ਲਈ ਵੀ ਜਿਹੜੀ ਹੈ ਉਹ VOTING ਹੋ ਰਹੀ ਹੈ। ਤਾਂ ਕਈ ਥਾਵਾਂ ਤੋਂ ਝੜਪ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਤਾਂ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਅੱਜ ਸਵੇਰੇ ਜਿਹੜੀ ਝੜਪ ਦੀ ਖਬਰ ਸਾਹਮਣੇ ਆਈ ਸੀ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਵਿੱਚ ਜਿਹੜੀ ਹੈ ਉਹ ਝੜਪ ਹੋਈ ਹੈ। ਤਾਂ ਕਈ ਥਾਵਾਂ ਤੋਂ ਇਹ ਖਬਰਾਂ ਸਾਹਮਣੇ ਆਈਆਂ ਨੇ। ਤਾਂ ਤੇਈ ਨਵੰਬਰ ਨੂੰ ਇਹਨਾਂ ਦੇ ਰਿਜ਼ਲਟ ਵੀ ਜਿਹੜੇ ਉਹ ਆ ਜਾਣਗੇ। ਤਾਂ ਉਧਰ ਯੂਪੀ ਦੇ ਵਿੱਚ ਸਪਾ ਨੇ ਇਲਜ਼ਾਮ ਲਾਇਆ ਕਿ ਮੈਨਪੁਰੀ ਜ਼ਿਲ੍ਹੇ ਦੀ ਕਰਹਲ ਵਿਧਾਨ ਸਭਾ ਸੀਟ ਤੇ ਇੱਕ ਬੂਥ ਤੇ ਉਹਨਾਂ ਦੇ ਇੱਕ ਸਮਰਥਕ ਨੂੰ ਪੁਲਿਸ ਚੌਕੀ ਲੈ ਗਈ ਹੈ, ਬੂਥ ਏਜੰਟ ਨੂੰ ਧਮਕਾਇਆ ਜਾ ਰਿਹਾ। ਮੁਜ਼ੱਫਰਪੁਰ ਜ਼ਿਲ੍ਹੇ ਦੇ ਮੀਰਾਪੁਰ ਕਕਰੌਲੀ ਦੇ ਵਿੱਚ VOTING ਦੇ ਦੌਰਾਨ ਪੁਲਿਸ ਤੇ ਭੀੜ ਨੇ ਪਥਰਾਅ ਕੀਤਾ ਹੈ। ਇੱਥੇ ਸਪਾ ਨੇ ਪ੍ਰਸ਼ਾਸਨ ਤੇ ਭਾਜਪਾ ਉਮੀਦਵਾਰ ਦੇ ਲਈ ਕੰਮ ਕਰਨ ਦਾ ਵੀ ਜਿਹੜਾ ਗਾ ਇਲਜ਼ਾਮ ਲੱਗਿਆ ਪ੍ਰਸ਼ਾਸਨ ਤੇ ਕਿ ਭਾਜਪਾ ਉਮੀਦਵਾਰ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਕੰਮ ਕੀਤਾ ਗਿਆ। ਕਾਨਪੁਰ ਦੇ ਵਿੱਚ ਵੀ ਹੈ ਸਪਾ ਉਮੀਦਵਾਰ ਨਸੀਮ ਸੋਲੰਕੀ ਨੇ ਕਿਹਾ ਕਿ ਮੁਸਲਿਮ ਬਹੁਲ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਲੋਕਾਂ ਨੂੰ ਡਰਾ ਰਿਹਾ ਹੈ। ਤਾਂ ਇਹ ਵੀ ਜਿਹੜੇ ਨੇ ਇਲਜ਼ਾਮ ਲੱਗੇ ਨੇ। ਕਾਨਪੁਰ ਦੇ ਵਿੱਚ ਸਪਾ ਵਿਧਾਇਕ ਅਮਿਤਾਭ ਵਾਜਪੇਈ ਨੂੰ ਹਾਊਸ ਅਰੈਸਟ ਜਿਹੜਾ ਕੀਤਾ ਗਿਆ, ਉਹਨਾਂ ਦੇ ਘਰ ਦੇ ਬਾਹਰ ਪੁਲਿਸ ਵੀ ਜਿਹੜੀ ਤਾਇਨਾਤ ਕੀਤੀ ਗਈ ਹੈ। ਤਾਂ ਅਜਿਹੀਆਂ ਖਬਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਤਾਂ ਪਲ ਪਲ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਮੁਜ਼ੱਫਰਨਗਰ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ, ਜਿੱਥੇ ਯੂਪੀ ਦੇ ਵਿੱਚ ਵੀ ਨੌਂ ਸੀਟਾਂ ਦੇ ਉੱਪਰ ਜਿਹੜੀ ਹੈ VOTING ਹੋ ਰਹੀ ਹੈ, ਤਾਂ ਮੁਜ਼ੱਫਰਨਗਰ ਦੇ ਵਿੱਚ VOTING ਦੇ ਦੌਰਾਨ ਭੀੜ ਤੇ ਭੀੜ ਨੇ ਪੁਲਿਸ ਤੇ ਜਿਹੜਾ ਪਥਰਾਅ ਵੀ ਕੀਤਾ। ਸਪਾ ਨੇ ਪ੍ਰਸ਼ਾਸਨ ਤੇ ਭਾਜਪਾ ਉਮੀਦਵਾਰ ਦੇ ਲਈ ਕੰਮ ਕਰਨ ਦਾ ਜਿਹੜਾ ਇਲਜ਼ਾਮ ਲਾਇਆ। ਤਾਂ ਉਧਰ ਸੀਮਾ ਮਊ ਦੀ ਸਪਾ ਉਮੀਦਵਾਰ ਨਸੀਮ ਸੋਲੰਕੀ, ਇਹਨਾਂ ਦੀ ਵੀ ਜਿਹੜੀ ਹੈ ਅਪਡੇਸ਼ਨ ਲਗਾਤਾਰ ਉਹ ਸਾਹਮਣੇ ਆ ਰਹੀ ਹੈ। ਕਾਨਪੁਰ ਦੇ ਵਿੱਚ ਸਪਾ ਵਿਧਾਇਕ ਅਮਿਤਾਭ ਵਾਜਪੇਈ ਨੂੰ ਜਿਹੜਾ ਹਾਊਸ ਅਰੈਸਟ ਕਰ ਲਿਆ ਗਿਆ। ਕਾਨਪੁਰ ਦੇ ਵਿੱਚ ਸਪਾ ਵਿਧਾਇਕ ਨੂੰ ਅਰੈਸਟ ਕੀਤਾ ਗਿਆ, ਹਾਊਸ ਅਰੈਸਟ ਕਰ ਦਿੱਤਾ ਗਿਆ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਲਈ ਜਿਹੜੀ ਹੈ ਲਗਾਤਾਰ VOTING ਹੋ ਰਹੀ ਹੈ। ਤਾਂ ਅੱਜ VOTING ਹੋਣੀ ਹੈ, ਤੇਈ ਤਰੀਕ ਨੂੰ ਜਿਹੜੇ ਨੇ ਰਿਜ਼ਲਟ ਜਿਹੜੇ ਉਹ ਆ ਜਾਣਗੇ। ਤਾਂ ਪਲ ਪਲ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਕਈ ਥਾਵਾਂ ਤੋਂ ਝੜਪ ਦੀਆਂ ਜਿਹੜੀਆਂ ਖਬਰਾਂ ਵੀ ਲਗਾਤਾਰ ਉਹ ਸਾਹਮਣੇ ਆ ਰਹੀਆਂ ਤੇ ਝਾਰਖੰਡ ਦੇ ਅਠੱਤੀ ਸੀਟਾਂ ਦੇ ਲਈ VOTING ਲਗਾਤਾਰ ਜਾਰੀ ਹੈ ਤੇ ਨਾਲ ਹੀ ਯੂਪੀ ਦੇ ਵਿੱਚ ਜਿਹੜੀਆਂ ਜ਼ਿਮਨੀ ਚੋਣ ਬਾਈ ਪੋਲਸ ਹੋ ਰਹੀਆਂ ਨੌਂ ਸੀਟਾਂ ਦੇ ਲਈ, ਤੇ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਤਾਂ ਝਾਰਖੰਡ ਦੇ ਬਾਰਾਂ ਜ਼ਿਲ੍ਹੇ ਦੀਆਂ ਅਠੱਤੀ ਸੀਟਾਂ ਤੇ VOTING ਲਗਾਤਾਰ ਜਾਰੀ ਹੈ। ਸ਼ਾਮ ਪੰਜ ਵਜੇ ਤੱਕ ਇਹ VOTING ਹੋਏਗੀ। ਗਿਆਰਾਂ ਵਜੇ ਤੱਕ ਜੇ ਇਸ ਗੱਲ ਕਰ ਲਈਏ, ਝਾਰਖੰਡ ਦੇ ਵਿੱਚ ਗਿਆਰਾਂ ਵਜੇ ਤੱਕ ਇਕੱਤੀ ਦਸ਼ਮਲਵ ਸੈਂਤੀ VOTING ਜਿਹੜੀ ਪ੍ਰਤੀਸ਼ਤ VOTING ਜਿਹੜੀ ਆ ਹੋ ਗਈ ਹੈ। ਤਾਂ ਚਾਰ ਵਜੇ ਦੇ ਲਗਭਗ ਜਿਹੜੀ ਹੈ ਮਤਦਾਨ ਜਿਹੜਾ ਹੈਗਾ ਉਹ ਖਤਮ ਹੋ ਜਾਏਗਾ। ਤਾਂ ਇਹ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਮਹਾਰਾਸ਼ਟਰ ਦੀ ਗੱਲ ਕਰ ਲਈਏ ਤਾਂ ਗਿਆਰਾਂ ਵਜੇ ਤੱਕ ਜਿਹੜੀ ਆ ਅਠਾਰਾਂ ਫੀਸਦੀ ਜਿਹੜਾ ਮਤਦਾਨ ਹੀ ਹੋਇਆ ਸੀਗਾ। ਤਾਂ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੀ ਹੈ ਝੜਪ ਦੀਆਂ ਖਬਰਾਂ ਕਈ ਥਾਵਾਂ ਤੇ ਉਹ ਸਾਹਮਣੇ ਆਈਆਂ ਨੇ। ਦੋ ਸੌ ਅਠਾਸੀ ਸੀਟਾਂ ਤੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਹੈ ਉਹ VOTING ਹੋ ਰਹੀ ਹੈ। ਤਾਂ ਗਿਆਰਾਂ ਵਜੇ ਤੱਕ ਅਠਾਰਾਂ ਦਸ਼ਮਲਵ ਚੌਦਾਂ ਫੀਸਦੀ ਜਿਹੜੀ ਹੈ VOTING ਹੋਈ ਸੀ। ਤਾਂ ਗੜਚਿਰੌਲੀ ਦੇ ਵਿੱਚ ਸਭ ਤੋਂ ਜ਼ਿਆਦਾ VOTING ਹੋਈ ਹੈ ਤੀਹ ਫੀਸਦੀ ਅਤੇ ਨੰਦੇੜ ਦੇ ਵਿੱਚ ਸਭ ਤੋਂ ਘੱਟ ਤੇਰਾਂ ਦਸ਼ਮਲਵ ਸਤਾਹਠ ਫੀਸਦੀ ਜਿਹੜੀ ਹੈ ਉਹ VOTING ਜਿਹੜੀ ਹੈ ਹੋਈ ਹੈ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀ ਕਰਦੇ ਰਹਾਂਗੇ।